ਹਾਂਜੀ ਸ਼ਰਮਾ ਜੀ, 1 ਤਰੀਕ ਲੋਕ ਸਭਾ ਦੇ ਚੁਣਾਵ ਹੋ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਖਲੋਤੇ ਹੋ ਔਰ ਤੁਹਾਨੂੰ ਇਹੋ ਜਿਹੀ ਕਿਹੜੀ ਲੋੜ ਪੈ ਗਈ ਖਲੋਣਾ ਪੈ ਗਿਆ?
ਦੇਖੋ, ਸਮਾਜ ਦੇ ਬਹੁਤ ਵੱਡੇ ਮੁੱਦੇ ਨੇ। ਦੇਖਣ ਵਿੱਚ ਇਹ ਆਉਂਦਾ ਹੈ ਕਿ ਅੱਜ ਤੱਕ ਜੋ ਵੀ ਲੋਕ ਵੋਟਾਂ ਮੰਗਣ ਵਾਸਤੇ 5 ਸਾਲਾਂ ਬਾਅਦ ਆਉਂਦੇ ਨੇ, ਪਰ 5 ਸਾਲ ਤੱਕ ਉਹਨਾਂ ਨੇ ਸਮਾਜ ਵੱਲ ਮੂੰਹ ਹੀ ਨਹੀਂ ਕੀਤਾ ਵੀ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਨੇ, ਉਹ ਕਿਸ ਕਾਰਨ ਨਾਲ ਪਾਈਆਂ ਨੇ। ਝੂਠ ਝਾਠ ਵਾਅਦੇ ਮਾਰ ਕੇ, ਗੁੰਮਰਾਹ ਕਰਕੇ ਵੋਟ ਲੈ ਕੇ ਮੁੜ ਕੇ ਇੱਥੋਂ ਨਿਕਲ ਜਾਂਦੇ ਨੇ। ਕੁਛ ਉਹਨਾਂ ਦੇ ਚਿਮਚੇ, ਜਿਨ੍ਹਾਂ ਨੂੰ ਕੁਝ ਫੰਡ ਵਗੈਰਾ ਮਿਲ ਜਾਂਦੇ ਨੇ, ਉਹ ਵੀ ਉਹਨਾਂ ਦੀ ਬੋਲੀ ਬੋਲ ਦਿੰਦੇ ਨੇ। ਤੇ ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਇਆਂ ਅਸੀਂ ਨਹੀਂ ਚਾਹੁੰਦੇ ਕਿ ਸਾਡੀਆਂ ਵੋਟਾਂ ਕਿਸੇ ਨਜਾਇਜ਼ ਹੱਥ ਵਿੱਚ ਜਾਣ, ਜਿੱਥੇ ਕਿ ਸਾਨੂੰ ਕੋਈ ਲਾਭ ਹੀ ਨਾ ਹੋਏ। ਤੁਸੀਂ ਦੇਖਦੇ ਹੋ ਕਿ ਖਾਸ ਕਰ ਜਿਹੜਾ ਪੰਜਾਬ ਹੈ, ਜਿੱਥੇ ਇੰਨੀ ਵੱਡੀ ਇੰਡਸਟਰੀ ਹੁੰਦੀ ਸੀ, ਅੰਮ੍ਰਿਤਸਰ ਦੇ ਵਿੱਚ ਦੂਰ ਦਰਾਜ ਤੋਂ ਲੋਕ ਆਉਂਦੇ ਹੁੰਦੇ ਸੀ। ਸਾਡੇ ਦੇਸ਼ ਦੇ ਜਿਹਨਾਂ ਪੰਜਾਬ ਨੂੰ ਮੁੱਖ ਇੱਕ ਕਮਾਊ ਇਲਾਕਾ ਸਮਝਿਆ ਸੀ, ਜਿੱਥੇ ਆਣ ਕੇ ਰੁਜ਼ਗਾਰ ਮਿਲਦਾ ਸੀ। ਕੋਈ ਵੀ ਪਾਰਟੀਆਂ ਅੱਜ ਹਿੰਦੁਸਤਾਨ 'ਚ ਰੁਜ਼ਗਾਰ ਨਹੀਂ ਦੇ ਰਹੀਆਂ। ਛੋਟੇ ਛੋਟੀਆਂ ਦੁਕਾਨਦਾਰ ਔਰ ਫੈਕਟਰੀਆਂ ਜਿਹੜੀਆਂ ਰੁਜ਼ਗਾਰ ਦੇ ਰਹੀਆਂ ਸੀ, ਇਹਨਾਂ ਨੇ ਤਬਾਹ ਕਰ ਦਿੱਤਾ। ਨਾਲ ਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਇੰਨਾ ਕੁ ਵੱਧ ਗਿਆ ਕਿ ਜਿਹਨੂੰ ਅੱਜ ਬੁਝਾਉਣਾ ਹੀ ਔਖਾ ਹੋਣ ਡਿਆ। ਇਹ ਬੜੀ ਵੱਡੀ ਅੱਗ ਲੱਗ ਚੁੱਕੀ ਹੈ। ਜਿੰਨਾ ਚਿਰ ਅਸੀਂ ਲੋਕ ਨਹੀਂ ਮੈਦਾਨ 'ਚ ਉਤਰਾਂਗੇ, ਰੋਜ਼ ਡਰੋਨ ਦਾ ਫੜਿਆ ਜਾਣਾ, ਔਰ ਕਿੰਨੇ ਕੁ ਡਰੋਨ ਆਉਂਦੇ ਹੋਣਗੇ ਜਿਹੜਾ ਇੱਕ ਦੋ ਫੜੇ ਜਾਂਦੇ ਨੇ। ਸੋ ਇਹ ਵੀ ਬੜਾ ਵੱਡਾ ਮੁੱਦਾ ਹੈ, ਜਿਹਦੇ ਖਿਲਾਫ ਅਸੀਂ 2004 ਤੋਂ ਇਹ ਮੁੱਦਾ ਛੇੜਿਆ ਸੀ। ਉਸ ਤੋਂ ਬਾਅਦ ਤੁਸੀਂ ਦੇਖਣ ਵਿੱਚ ਆਇਆ ਕਿ ਜਿਹੜਾ ਨੌਜਵਾਨ ਹੈ, ਜਿਹੜੀ ਦੇਸ਼ ਦੀ ਬਾਗਡੋਰ ਹੈ, ਜਿਹਦੇ ਹੱਥ ਸੁਰੱਖਿਆ ਹੈ, ਉਹ ਨਸ਼ੇ 'ਚ ਪੈ ਗਿਆ।
ਹੁਣ ਉਹ ਨਸ਼ਾ ਮੁਕਤ ਉਹਨੂੰ ਰੱਖਾਂਗੇ ਤਾਂ ਹੀ ਦੇਸ਼ ਦੀ ਸੁਰੱਖਿਆ ਹੋਏਗੀ। ਹੁਣ ਇਹ ਪੁਰਾਣੇ ਬਜ਼ੁਰਗ ਤੁਰੇ ਆ ਰਹੇ ਨੇ ਕਈ ਸਾਲਾਂ ਤੋਂ, ਹੁਣ ਉਹਨਾਂ ਨੇ ਕਾਹਦੀ ਸੁਰੱਖਿਆ ਸੰਭਾਲਣੀ ਹੈ? ਸੋ ਮੈਂ ਲੋਕਾਂ ਅੱਗੇ ਅਪੀਲ ਕਰ ਰਿਹਾ ਵੀ ਆਜ਼ਾਦ ਹਿੰਦੁਸਤਾਨ ਹੈ, ਸਾਡੀ ਆਜ਼ਾਦੀ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ। ਆਪਣੇ ਮੁਲਕ ਦੇ ਵਿੱਚ ਅਸੀਂ ਕਿਰਾਏਦਾਰ ਹਾਂ, ਬੰਧਕ ਬਣ ਕੇ ਬੈਠੇ ਹਾਂ। ਕਿ ਸਾਡੇ ਆਪਣੇ ਨੌਜਵਾਨਾਂ ਨੇ ਜਿਹੜੀਆਂ ਸ਼ਹੀਦੀਆਂ ਦਿੱਤੀਆਂ, ਕਿ ਇਹਨਾਂ ਨੇਤਾਵਾਂ ਵਾਸਤੇ ਸ਼ਹੀਦੀਆਂ ਦਿੱਤੀਆਂ? ਕਿ ਸਮਾਜ ਦਾ ਹਰ ਇੱਕ ਹਿੱਸੇ ਦਾ ਹੱਕ ਨਹੀਂ ਬਣਦਾ ਕਿ ਹਰ ਬੰਦੇ ਕੋਲ ਆਪਣਾ ਮਕਾਨ ਹੋਵੇ, ਹਰ ਬੰਦੇ ਕੋਲ ਆਪਣਾ ਘਰ ਹੋਵੇ? ਇੱਥੇ ਦੇਖਿਆ ਜਾਂਦਾ ਹੈ ਕਿ ਕੋਈ 100-100, 50-50, 30-30 ਗਜ ਦੇ ਵਿੱਚ ਔਰ ਕਈ 40-40, 100-100 ਸਾਲਾਂ ਤੋਂ ਕਿਰਾਏਦਾਰ ਨੇ, ਔਰ ਉਹਦੇ ਬਾਵਜੂਦ ਇਹ ਆਜ਼ਾਦੀ ਕਿਹਦੇ ਵਾਸਤੇ ਦਿੱਤੀ ਗਈ ਹੈ? ਔਰ ਇਹ ਹਜ਼ਾਰ ਹਜ਼ਾਰ ਕਿੱਲਿਆਂ ਦੇ ਮਾਲਕ ਨੇ, ਕਈ ਕਈ ਮੌਲ ਇਹਨਾਂ ਦੇ ਆਪਣੇ ਨੇ। ਤੇ ਇਹ ਕਈ ਮੁੱਦੇ ਨੇ ਜਿਹੜੇ ਕਿ ਹੁਣ ਤੁਸੀਂ ਦੇਖ ਸਕਦੇ ਹੋ, ਰੋਜ਼ ਟੀਵੀ 'ਚ ਦੇਖੋ, ਕਈ ਗਲੀਆਂ ਨੇ, ਆਹ 2 ਸਾਲ ਤੋਂ ਇਹ ਸਰਕਾਰ ਬਣੀ ਹੈ, ਕਈ ਗਲੀਆਂ ਦੇਖੋ ਕਿੱਥੇ ਕਿੰਨਾ ਚਿੱਕੜ ਹੈ ਔਰ ਗਲੀਆਂ ਹੀ ਨਹੀਂ ਬਣਦੀਆਂ, ਸੀਵਰ ਤੱਕ ਇਹਨਾਂ ਕੋਲ ਆਮ ਜਿਹੜੇ ਸਮਾਜ ਸੇਵਕ ਉਤਰ ਕੇ ਸੇਵਾ ਕਰ ਰਹੇ ਨੇ। ਤੇ ਲੋਕਾਂ ਅਗਾੜੀ ਅਪੀਲ ਕੀਤੀ ਜਾਂਦੀ ਕਿ ਜਦੋਂ ਵੀ ਕੋਈ ਬੰਦਾ
ਇੱਕ ਸ਼ਰਮਾ ਸਾਹਿਬ, ਦੇਖਿਆ ਕਰੋਨਾ ਦਾ ਜੋ ਜ਼ਿੰਮੇਵਾਰੀਆਂ ਸਰਕਾਰ ਨੂੰ ਨਿਭਾਉਣੀਆਂ ਚਾਹੀਦੀਆਂ ਸੀ, ਉਹ ਸੇਵਾਵਾਂ ਤੁਸੀਂ ਕੀਤੀਆਂ ਨੇ, ਇਹਨਾਂ ਬਾਰੇ ਕੀ ਕਹਿਣਾ?
ਹਾਂ, ਇਹ ਤੁਸੀਂ ਦੇਖੋ, ਮੁੱਖ ਸਾਰੀ ਮੀਡੀਆ ਜਿਹੜੀ ਕਿ ਹਰ ਵਰਗ ਤੱਕ ਆਪਣੀ ਗੱਲ ਪਹੁੰਚਾਉਂਦੀ ਹੈ, ਲੋਕਾਂ ਦੀ ਗੱਲਾਂ ਨੂੰ ਰੱਖਦੀ ਹੈ, ਇਹ ਵੀ ਮੁੱਦਾ ਬੜਾ ਗੰਭੀਰ ਹੈ। ਇਹਨਾਂ ਲੋਕਾਂ ਨੂੰ ਅੱਜ ਸਾਡੀ ਪਬਲਿਕ ਇਹ ਤੇ ਪੁੱਛ ਲਵੇ, ਕਰੋਨਾ ਕਾਲ ਦੇ ਵਿੱਚ ਬਾਲ ਕ੍ਰਿਸ਼ਨ ਸ਼ਰਮਾ ਆਪਣੀ ਪਰਿਵਾਰ ਦੀ ਵੀ ਪਰਵਾਹ ਨਹੀਂ ਕੀਤੀ ਔਰ ਆਪਣੀ ਵੀ ਪਰਵਾਹ ਨਹੀਂ ਕੀਤੀ। ਉਹਨੇ ਜਿਹਨੇ ਮਾਂ ਪਿਓ ਨੇ ਕਿਹਾ ਕਿ ਆਪਾਂ ਘਰ ਨਹੀਂ ਵਾੜਨਾ ਜਿਹਨੂੰ ਕਰੋਨਾ ਹੋ ਗਿਆ, ਉਸ ਕਰੋਨਾ ਕਾਲ ਦੇ ਵਿੱਚ ਕਿਹੜਾ ਲੀਡਰ ਹੈ, ਮੈਨੂੰ ਉਂਗਲ ਖੜ੍ਹੀ ਕਰਕੇ ਦਿਖਾਵੇ, ਜਿਹੜਾ ਬਾਹਰ ਨਿਕਲਿਆ ਸੀ? ਇੱਕ ਕੌਂਸਲਰ ਤੱਕ ਬਾਹਰ ਨਹੀਂ ਨਿਕਲਿਆ। ਉਸ ਵੇਲੇ ਅਸੀਂ ਆਪਣੀ ਘਰ ਦੀ ਸਾਰੀ ਪੂੰਜੀ ਤੱਕ ਸੇਵਾ ਤੇ ਲਗਾ ਦਿੱਤੀ। ਸੋ ਮੈਂ ਲੋਕਾਂ ਅਗਾੜੀ ਅਪੀਲ ਕਰਦਾ ਹਾਂ, ਹੁਣ ਹਰ ਹਫਤੇ ਲੋਕ ਦੇਖ ਰਹੇ ਨੇ ਕਿ ਇੱਕ ਗੱਡੀ ਸਬਜ਼ੀ ਵੰਡੀ ਜਾ ਰਹੀ 20 ਸਾਲਾਂ ਤੋਂ। ਜੇ ਸਵਾਰਥ ਹੁੰਦਾ ਤੇ ਅਸੀਂ ਵੀ 5-7 ਦਿਨ ਲੋਕਾਂ ਨੂੰ ਆਟਾ, ਦਾਲ, ਚੀਨੀ ਵੰਡ ਕੇ ਲਾਲਚ ਦਿੰਦੇ। ਸੋ ਅਸੀਂ ਸੇਵਾ ਲਿਖੀ, ਅਸੀਂ ਸਾਰੀ ਉਮਰ ਸੇਵਾ ਕਰਨੀ ਹੈ।
ਇੱਕ ਸ਼ਰਮਾ ਜੀ, ਸਰਕਾਰ ਵੱਲੋਂ ਜੋ ਪੀਲੀਆਂ ਬੱਸਾਂ ਚਲਾਈਆਂ ਗਈਆਂ ਲੋਕਾਂ ਦੀਆਂ ਸਹੂਲਤਾਂ ਤੇ, ਉਹ ਬੰਦ ਕਰ ਦਿੱਤੀਆਂ
ਇਹ ਬੜਾ ਵੱਡਾ ਦੁੱਖ ਦਾ ਕਾਰਨ ਹੈ, ਲੋਕਾਂ ਦਾ ਰੁਪਈਆ ਉਜਾੜ ਕੇ ਰੱਖ ਦਿੱਤਾ ਫੜ ਕੇ। ਲੀਡਰਾਂ ਕੋਲ ਪੈਸਾ ਤਾਂ ਹੈ ਨਹੀਂ, ਇਹਨਾਂ ਨੇ ਇੰਨੀਆਂ ਬੱਸਾਂ। ਮਕਾਨ ਦਿਓ ਲੋਕਾਂ ਨੂੰ, ਰੁਜ਼ਗਾਰ ਦਿਓ, ਮਕਾਨ ਦਿਓ, ਘਰ-ਬਾਰ ਦਿਓ, ਨਸ਼ਾ ਮੁਕਤ ਕਰੋ, ਇਹੋ ਜਿਹੇ ਕੰਮ ਨਾ ਕਰੋ। ਪੀਲੀਆਂ ਬੱਸਾਂ ਹੁਣ 2 ਕਰੋੜ, 2 ਅਰਬ ਦੀਆਂ ਬੱਸਾਂ ਖਰਾਬ ਹੋਣ ਡਈਆਂ ਨੇ, ਪੁਲ ਬਣਾਤਾ, 500-400 ਕਰੋੜ ਰੁਪਇਆ ਇੱਥੇ ਲਾਤਾ। ਉਹ ਕਿਸੇ ਗਰੀਬ ਨੂੰ ਮਕਾਨ ਦਿਓ, ਕੋਈ ਚੰਗਾ ਚੱਜ ਦਾ ਕੰਮ ਕਰੋ। ਜੇ ਸਰਕਾਰ ਇੱਕ ਹੈ, ਵੋਟ ਇੱਕ ਹੈ, ਤੇ ਸਾਰਿਆਂ ਨੂੰ ਅਧਿਕਾਰ ਵੀ ਇੱਕੋ ਜਿਹਾ ਦਿਓ।
ਅਖੀਰ ਵਿੱਚ
ਲੋਕਾਂ 'ਚ ਜਾ ਰਹੇ ਹੋ, ਹੁਣ ਚੋਣਾਂ ਦਾ ਜਿਹੜਾ ਚੱਲ ਰਿਹਾ ਮਾਹੌਲ, ਤੇ ਕਿੱਦਾਂ ਦਾ ਲੋਕਾਂ ਵੱਲੋਂ ਰਿਸਪੌਂਸ ਦਿੱਤਾ ਜਾ ਰਿਹਾ ਤੇ ਕੀ ਮੁਸ਼ਕਲਾਂ ਵੇਖਣ ਨੂੰ?
ਦੇਖੋ, ਫਿਲਹਾਲ ਤੇ ਬਹੁਤ ਅੱਛਾ ਹੈ, ਜੇ ਇਹ ਮਸ਼ੀਨਾਂ ਵਿੱਚ ਗੜਬੜ ਨਾ ਕਰਨ, ਪੁੱਠੇ ਸਿੱਧੇ ਕੰਮ ਨਾ ਕਰਨ, ਹਾਂਜੀ, ਜਿਸ ਤਰ੍ਹਾਂ ਲੋਕਾਂ ਦੀ ਸੁਣਨ ਤੇ ਆਉਂਦਾ ਹੈ, ਕਿਉਂਕਿ ਹਮੇਸ਼ਾ ਹੀ ਗਰੀਬ ਦੀ ਬਾਂਹ ਗਰੀਬ ਹੀ ਫੜਦਾ ਹੈ, ਜਿਹਨੇ ਗਰੀਬੀ ਵੇਖੀ ਹੋਵੇ। ਤੇ ਲੋਕਾਂ ਕੋਲ ਇੰਨੀ ਵੱਡੀ ਪਾਵਰ ਹੈ, ਇੰਨੀ ਵੱਡੀ ਤਾਕਤ ਹੈ ਕਿ ਉਹ ਵੋਟ ਜਿਹੜੀ ਹੈ, ਉਹ ਵੋਟ ਦਾ ਇਸਤੇਮਾਲ ਜਿਹੜਾ ਕੰਮਾਂ ਨੂੰ।